ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ kunwar Vijay Partap singh ਦੀ, ਜਿਨ੍ਹਾਂ ਨੇ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਆਪਣੀ ਨੌਕਰੀ ਤੋਂ ਅਸਤੀਫਾ ਦੇ ਕੇ ਜਿਹੜੀ ਜੁਆਇਨ ਕੀਤੀ ਸੀ ਆਮ ਆਦਮੀ ਪਾਰਟੀ। ਮੌਕੇ ਤੇ ਅਰਵਿੰਦ ਕੇਜਰੀਵਾਲ, ਆਮ ਆਦਮੀ ਪਾਰਟੀ ਦੇ ਸੁਪਰੀਮੋ ਅਤੇ ਮੌਜੂਦਾ ਮੁੱਖ ਮੰਤਰੀ ਵੀ ਮੌਜੂਦ ਸੀ ਅਤੇ ਅਰਵਿੰਦ ਕੇਜਰੀਵਾਲ ਨੇ ਭਰੋਸਾ ਦਿਵਾਇਆ ਸੀ kunwar Vijay Partap singh ਨੂੰ, ਜੇਕਰ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਬਣਦੀ ਹੈ, ਜਿਨ੍ਹਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕੀਤੀ ਹੈ, ਉਹਨਾਂ ਦੇ ਅੰਗ ਜਿਹੜੇ ਨੇ ਗਲੀਆਂ ਦੇ ਵਿੱਚ ਖਿਲਾਰੇ ਨੇ, ਡੇਰਾ ਬਾਬਾ ਸੱਚਾ ਸੌਦਾ ਦੇ ਮੁਖੀ ਨੂੰ ਜਿਨ੍ਹਾਂ ਨੇ ਮਾਫੀਨਾਮਾ ਦਵਾਇਆ ਹੈ ਅਤੇ ਬਹਿਬਲ ਕਲਾਂ ਦਾ ਜਿਹੜਾ ਗੋਲੀ ਕਾਂਡ ਹੋਇਆ ਹੈ, ਉਹ ਸਾਰੇ ਹੀ ਅਪਰਾਧੀਆਂ ਨੂੰ ਸਜ਼ਾ ਦਵਾਈ ਜਾਵੇਗੀ ਅਤੇ 30 ਦਿਨਾਂ ਦੇ ਵਿੱਚ ਉਹ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਹੋਣਗੇ। ਲੇਕਿਨ ਇਸ ਨੂੰ ਲੈ ਕੇ ਜਦੋਂ kunwar Vijay Partap singh ਨੇ ਸ਼ਮੂਲੀਅਤ ਕੀਤੀ, ਬਾਅਦ ਵਿੱਚ ਉਹਨਾਂ ਨੇ ਇਲੈਕਸ਼ਨ ਲੜੀ, ਅੰਮ੍ਰਿਤਸਰ ਉੱਤਰੀ ਤੋਂ ਜਿੱਤ ਵੀ ਗਏ, ਲੇਕਿਨ ਵਾਰ-ਵਾਰ ਗੁਹਾਰ ਲਗਾਉਣ ਤੇ, ਵਾਰ-ਵਾਰ ਅਰਵਿੰਦ ਕੇਜਰੀਵਾਲ ਅਤੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਹਿਣ ਤੇ ਕੰਨ ਤੇ ਜੂੰ ਨਹੀਂ ਸਰਕੀ। ਅੱਜ ਫਿਰ ਮਾਨਸੂਨ ਸੈਸ਼ਨ ਵਿਧਾਨ ਸਭਾ ਦਾ ਤੀਜਾ ਤੇ ਆਖਰੀ ਦਿਨ ਸੀ। ਅੱਗ ਵਾਂਗੂ, ਸ਼ੇਰ ਵਾਂਗੂ ਗਰਜੇ kunwar Vijay Partap singh। ਉਹਨਾਂ ਨੇ ਕਿਹਾ ਕਿ ਮੈਂ ਤੁਹਾਨੂੰ ਕਿਹਾ ਸੀ ਕਿ ਇਹ ਜਿਹੜਾ ਫੈਸਲਾ ਹੈ ਇਹ ਗੁਰੂ ਸਾਹਿਬਾਨਾਂ ਦੇ ਹੱਕ ਦਾ ਹੈ, ਸਾਨੂੰ ਹੱਕ ਸੱਚ ਦੀ ਲੜਾਈ ਲੜਨੀ ਚਾਹੀਦੀ ਹੈ। ਉਹਨਾਂ ਨੇ ਕਿਹਾ ਕਿ ਜਿਵੇਂ ਜਿਹੜੀ ਸਜ਼ਾ ਮਿਲੀ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਅਤੇ ਕਾਂਗਰਸ ਪਾਰਟੀ ਨੂੰ, ਇਸੇ ਤਰ੍ਹਾਂ ਹੀ ਸਜ਼ਾ ਆਉਣ ਵਾਲੇ ਦਿਨਾਂ ਦੇ ਵਿੱਚ ਵਾਹਿਗੁਰੂ ਦੇਣਗੇ, ਉਹ ਸੱਚਾ ਰੱਬ ਦੇਵੇਗਾ, ਜੇਕਰ ਅਸੀਂ ਸੱਚ ਦੇ ਰਾਹ ਤੇ ਜਾਂ ਉਹ ਫੈਸਲਾ ਜਲਦੀ ਨਹੀਂ ਕਰਦੇ। ਉਹਨਾਂ ਨੇ ਕਿਹਾ ਭਾਵੇਂ ਕੋਰਟਾਂ ਨੇ ਜਾਂ ਹਾਈ ਕੋਰਟ ਜਾਂ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਜਾਂ ਸੁਪਰੀਮ ਕੋਰਟ ਨੇ ਜੋ ਕੁਝ ਮਰਜ਼ੀ ਕਿਹਾ ਹੋਵੇ, ਲੇਕਿਨ ਪੁਖਤਾ ਸਬੂਤ ਸਰਕਾਰ ਦੇ ਕੋਲ ਮੌਜੂਦ ਨੇ। ਇਸ ਲਈ ਵਿਧਾਨ ਸਭਾ ਦੇ ਸੈਸ਼ਨ ਤੋਂ ਬਾਅਦ ਇੱਕ ਦਿਨ ਸਪੈਸ਼ਲ ਮੀਟਿੰਗ ਬੁਲਾਈ ਜਾਵੇ, ਇੱਕ ਬੈਠਕ ਹੋਵੇ, ਬੈਠਕ ਉੱਤੇ ਇਸ ਗੱਲ ਦੀ ਸਮੀਖਿਆ ਕੀਤੀ ਜਾਵੇ ਕਿ ਜਿਹੜੇ ਦੋਸ਼ੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ, ਉਹਨਾਂ ਨੂੰ ਸਜ਼ਾ ਜਿਹੜੇ ਲੋਕਾਂ ਨੇ ਕਰਵਾਈ, ਜਿਹੜੇ ਨੇਤਾਵਾਂ ਨੇ, ਜਿਹੜੀ ਪਾਰਟੀ ਨੇ ਬਹਿਬਲ ਕਲਾਂ ਗੋਲੀਕਾਂਡ ਕਰਵਾਇਆ, ਉੱਥੇ ਜਿਹੜੇ ਮੌਕੇ ਦੇ ਅਫਸਰ ਸੀ ਜਾਂ ਜਿਹੜੇ ਮੌਕੇ ਦੇ ਵਿਧਾਇਕ ਸੀ, ਮੰਤਰੀ ਸੀ ਜਾਂ ਮੁੱਖ ਮੰਤਰੀ ਸੀ, ਉਹਨਾਂ ਨੂੰ ਸਜ਼ਾ ਬਣਦੀ ਹੈ। ਦੂਸਰੇ ਪਾਸੇ ਡੇਰਾ ਸੱਚਾ ਸੌਦਾ ਦੇ ਡੇਰਾ ਸਾਧ ਰਾਮ ਰਹੀਮ ਨੂੰ ਜਿਹੜੀ ਦਵਾਈ ਗਈ ਹੈ ਮਾਫੀ, ਉਸ ਬਾਰੇ ਵੀ ਉਹਨਾਂ ਨੇ ਬੜੇ ਵੱਡੇ ਸਵਾਲ ਚੁੱਕੇ। ਉਹਨਾਂ ਨੇ ਕਿਹਾ ਕਿ ਸਾਨੂੰ ਇਹ ਜਲਦੀ ਤੋਂ ਜਲਦੀ ਕੰਮ ਜਿਹੜਾ ਹੈ ਨਿਬੇੜ ਦੇਣਾ ਚਾਹੀਦਾ ਹੈ। ਦੂਸਰੇ ਪਾਸੇ ਉਹਨਾਂ ਨੇ ਕੀਤੀ ਐਮਐਸਪੀ ਦੀ ਗੱਲ। ਉਹਨਾਂ ਨੇ ਕਿਹਾ ਆਪਾਂ ਤਾਂ ਕਹਿੰਦੇ ਸੀ ਕਿ 10 ਮਿੰਟਾਂ 'ਚ ਐਮਐਸਪੀ ਦੇ ਦਿਆਂਗੇ, ਲੇਕਿਨ ਉਹਨਾਂ ਨੇ ਕਿਹਾ ਕਿ ਸਰਬਸੰਮਤੀ ਦੇ ਨਾਲ ਮਤਾ ਪਾਸ ਕੀਤਾ ਜਾ ਸਕਦਾ ਹੈ, ਕੋਈ ਵੀ ਵਿਧਾਇਕ ਆਨਾਕਾਨੀ ਨਹੀਂ ਕਰੇਗਾ, ਨਾ ਨੁੱਕਰ ਨਹੀਂ ਕਹੇਗਾ, ਕਹਿੰਦਾ ਮੈਂ ਸਿਗਨੇਚਰ ਕਰਨਾ, ਬਾਅਦ 'ਚ ਬਾਕੀ ਸਾਰੇ ਵਿਧਾਇਕ ਕਰਨਗੇ। ਜਿਹੜਾ ਕੋਈ ਕਹਿੰਦਾ ਮੈਂ ਉਹਨੂੰ ਆਪੇ ਕਨਵਿੰਸ ਕਰਾਂਗਾ ਕਿ ਐਮਐਸਪੀ ਜਿਹੜੀ ਹੈ ਪੰਜਾਬ ਪੱਧਰ ਤੇ ਜਾਰੀ ਕਰ ਦੇਣੀ ਚਾਹੀਦੀ ਹੈ ਕਿ ਪੰਜਾਬ ਇੱਕ ਖੇਤੀ ਪ੍ਰਧਾਨ ਜਿਹੜਾ ਸੂਬਾ ਹੈ। ਬਾਅਦ ਵਿੱਚ ਉਹਨਾਂ ਨੇ ਫਿਰ ਦੁਬਾਰਾ ਕਿਹਾ ਕਿ ਜਿੰਨੇ ਵੀ ਫੈਸਲੇ ਪੈਂਡਿੰਗ ਪਏ ਨੇ, ਜੇਕਰ ਕਰੀਏ ਜਲ ਦੀ ਗੱਲ, ਪਾਣੀ ਦੀ ਗੱਲ ਕਰੀਏ ਅੰਮ੍ਰਿਤਸਰ ਦੀ, ਉਹਨਾਂ ਨੇ ਕਿਹਾ ਕਿ ਨਰਕ ਬਣ ਗਿਆ ਹੈ, ਸੀਵਰੇਜ ਦਾ ਕੰਮ ਪ੍ਰੋਪਰ ਤੌਰ ਤੇ ਨਹੀਂ ਹੋਇਆ। It means Kunwar Vijay Partap Singh ਦੇ ਨਾਲ ਨਾਲ ਬਾਕੀ ਜਿੰਨੇ ਵੀ ਆਗੂ ਸੀ, ਐਮਐਲਏ ਸੀ, ਵਿਧਾਇਕ ਸੀ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਆਪਣੀ ਪਾਰਟੀ ਦੇ ਪੋਤੜੇ ਫਰੋਲ ਦਿੱਤੇ। ਉਹਨਾਂ ਨੇ ਕਿਹਾ ਕਿ ਆਮ ਆਦਮੀ ਜਿਹੜੀ ਪਾਰਟੀ ਦੀ ਸਰਕਾਰ ਹੈ, ਉਹ ਗੂੰਗਲਾਂ ਤੋਂ ਮਿੱਟੀ ਲਾਹੁਣ ਦੀ ਗੱਲ ਕਰ ਰਹੀ ਹੈ, ਪੁਖਤਾ ਜਿਹੜੇ ਕੰਮ ਨਹੀਂ ਕੀਤੇ ਜਾ ਰਹੇ ਪੰਜਾਬ ਸਰਕਾਰ ਵੱਲੋਂ, ਕਿਉਂਕਿ ਪਿੰਡਾਂ ਦੇ ਵਿੱਚ ਅੱਜ ਤਾਂ ਇੱਕ ਮੰਤਰੀ ਨੇ ਇਹ ਵੀ ਗੱਲ ਕਹਿ ਦਿੱਤੀ, ਉਹਨਾਂ ਕਿਹਾ ਕਿ ਸੜਕਾਂ ਦਾ ਕੰਮ ਕਰਾਓ, ਲੋਕ ਸਾਨੂੰ ਗਾਲਾਂ ਕੱਢਦੇ ਆ। ਯਾਨੀ ਕਿ ਆਮ ਆਦਮੀ ਪਾਰਟੀ ਦਾ ਇੰਨਾ ਕੁ ਬੁਰਾ ਹਾਲ ਹੋਇਆ ਪਿਆ ਹੈ ਜਿਹੜੇ ਵਿਧਾਇਕ ਨੇ, ਕਿਉਂਕਿ ਉਹਨਾਂ ਦੇ ਜਿਹੜੇ ਕੈਬਨਿਟ ਮੰਤਰੀ ਨੇ ਬਿਲਕੁਲ ਗੱਲ ਨਹੀਂ ਸੁਣ ਰਹੇ। ਜੇ ਗੱਲ ਕੀਤੀ ਗਈ ਪੈਨਸ਼ਨ ਦੀ, ਉਹਨਾਂ ਨੇ ਕਿਹਾ ਕਿ 2500 ਪੈਨਸ਼ਨ ਵੀ ਹੋਣੀ ਚਾਹੀਦੀ ਹੈ। 2500 ਪੈਨਸ਼ਨ ਨੂੰ ਜਦੋਂ ਗੱਲ ਹੋਈ ਤਾਂ ਕੁਲਤਾਰ ਸਿੰਘ ਸੰਧਵਾਂ, ਜੋ ਵਿਧਾਨ ਸਭਾ ਦੇ ਸਪੀਕਰ ਨੇ, ਉਹਨਾਂ ਨੇ ਜਲਦੀ ਜਲਦੀ ਜਿਹੜੇ ਉਸ ਮੰਤਰੀ ਨੂੰ ਬਿਠਾ ਦਿੱਤਾ। ਯਾਨੀ ਕਿ ਗੋਂਗਲਾਂ ਨਾਲੋਂ ਮਿੱਟੀ ਲਾਹੁਣ ਦੀ ਜਾਂ ਜਿਹੜੇ ਖੋਖਲੇ ਸੁਪਨੇ ਵਿਖਾਏ ਨੇ, ਉਹ ਸੁਪਨੇ ਧਰੇ ਧਰਾਏ ਰਹਿ ਜਾਣਗੇ ਪੰਜਾਬ ਦੇ ਲੋਕਾਂ ਨੇ। ਅਤੇ ਪੰਜਾਬ ਦੇ ਲੋਕ ਵੀ ਲੱਗਦਾ ਮਨ ਬਣਾ ਕੇ ਬੈਠੇ ਹੋਏ ਨੇ ਕਿ ਭਾਈ 2.5 ਸਾਲ ਰਹਿ ਗਏ ਨੇ, ਇਹਨਾਂ ਦੀ ਸਹਿ ਲਈਏ, ਆਉਣ ਵਾਲਾ ਸਮਾਂ ਜਦੋਂ ਵੋਟਾਂ ਮੰਗਣ ਆਉਣਗੇ ਫਿਰ ਦੱਸਾਂਗੇ। ਇਸ ਲਈ ਅਸੀਂ ਵੀ ਰਿਕੁਐਸਟ ਕਰਦੇ ਹਾਂ ਆਪਣੇ ਮਾਧਿਅਮ ਰਾਹੀਂ ਕਿ ਜਿਹੜੀ ਪਾਰਟੀ ਹੈ ਆਮ ਆਦਮੀ ਪਾਰਟੀ, ਉਸ ਨੂੰ ਮੌਕੇ ਦੇ ਕੰਮ ਕਰਨੇ ਚਾਹੀਦੇ ਨੇ, ਨਹੀਂ ਤਾਂ ਭਾਈ ਸ਼੍ਰੋਮਣੀ ਅਕਾਲੀ ਦਲ ਵਾਂਗੂ ਤੁਸੀਂ ਵੀ ਦਰ-ਬਦਰ ਭਟਕਦੇ ਫਿਰੋਗੇ।